ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਛੋਟੀ ਜਿਹੀ ਕਹਾਣੀ ਦੁਆਰਾ ਅਸੀਂ ਅੱਜ ਇੱਕ ਸਿੱਖਿਆ ਲੈਣ ਦਾ ਯਤਨ ਕਰਾਂਗੇ। ਕਹਾਣੀ ਦਾ ਮੋਰਲ ਰਹੇਗਾ, ਸਿੱਖਿਆ ਰਹੇਗੀ, ਬੁੱਧੀ ਦੀ ਵਰਤੋਂ ਜ਼ਿਆਦਾ ਕਰਨੀ ਹੈ ਕਿ ਤਾਕਤ ਦੀ ਵਰਤੋਂ। ਬੁੱਧੀ ਕਿਵੇਂ ਤਾਕਤ ਨੂੰ ਵੱਸ ਕਰ ਲੈਂਦੀ ਹੈ, ਇਹ ਬਹੁਤ ਜ਼ਰੂਰੀ ਆ। ਕਹਿਣ ਲੱਗੇ, ਇੱਕ ਕੋਈ ਫਰਨੀਚਰ ਦਾ ਕੰਮ ਕਰਦਾ ਸੀ ਵੀਰ, ਤਰਖਾਣ ਜਾਂ ਮਿਸਤਰੀ, ਕੋਈ ਸ਼ਬਦ ਆਪਾਂ ਵਰਤ ਲੈਂਦੇ ਉਸ ਵੀਰ ਲਈ। ਉਹ ਮਿਸਤਰੀ ਕਿਸੇ ਦੇ ਫਰਨੀਚਰ ਦਾ ਕੰਮ ਕਰਕੇ ਤੇ ਜਦੋਂ ਕੰਮ ਉਹਨੇ ਖਤਮ ਕੀਤਾ, ਘਰ ਵਾਲੇ ਨੇ ਉਹਨੂੰ ਕੁਝ ਜਿਹੜੇ ਉਹਦੀ ਮਤਲਬ ਕੰਮ ਦੇ ਪੈਸੇ ਬਣਦੇ ਸੀ ਉਹ ਦਿੱਤੇ। ਉਹਨੇ ਉਹ ਪੈਸਿਆਂ ਵਾਲਾ ਬੰਡਲ ਆਪਣੀ ਕੱਛ ਲੈ ਲਿਆ। ਸਰਦੀ ਦੇ ਦਿਨ ਸੀ ਤੇ ਕੰਬਲ ਲੈ ਕੇ ਤੁਰ ਪਿਆ। ਰਸਤੇ 'ਚ ਆਉਂਦੇ ਉਹਨੂੰ ਇੱਕ ਲੁਟੇਰਾ ਮਿਲਿਆ। ਉਹਨੇ ਬੰਦੂਕ ਤਾਣ ਲਈ, ਕਹਿਣ ਲੱਗਾ, ਜਿਹੜਾ ਕੁਛ ਤੇਰੇ ਕੋਲੇ ਉਹ ਕੱਢ ਦੇ। ਉਹਨੇ ਸੋਚਿਆ, ਇਹਦੇ ਨਾਲ ਬਹਿਸਣਾ, ਇਹਦੇ ਨਾਲ ਲੜਨਾ ਜਾਨ ਗਵਾਉਣੀ ਹੋਊਗੀ। ਉਹਨੇ ਆਪਣਾ ਕੰਬਲ ਲਾਹਿਆ, ਪੈਸਿਆਂ ਵਾਲਾ ਬੰਡਲ ਉਹਨੂੰ ਫੜਾਤਾ। ਪੈਸਿਆਂ ਵਾਲਾ ਬੰਡਲ ਫੜਾ ਕੇ ਉਹ ਲੁਟੇਰੇ ਨੂੰ ਕਹਿਣ ਲੱਗਾ ਵੀ ਇੱਕ ਕੰਮ ਕਰ, ਮੈਨੂੰ ਕਦੇ ਕਦੇ ਜੂਆ ਖੇਡਣ ਦੀ ਆਦਤ ਆ। ਉਹਨੇ ਝੂਠ ਬੋਲਿਆ, ਪਰ ਕਹਿੰਦਾ ਮੇਰੀ ਘਰ ਦੀ ਨੂੰ ਸ਼ੱਕ ਹੋਊਗਾ ਕਿ ਮੈਂ ਪੈਸੇ ਜੂਏ 'ਚ ਹਾਰ ਆਇਆ, ਕੀ ਮੂੰਹ ਵਿਖਾਊਂਗਾ ਜਾ ਕੇ। ਤੂੰ ਇੱਦਾਂ ਕਰ, ਇੱਕ ਗੋਲੀ ਨਾ, ਉਹਨੇ ਆਪਣੀ ਪੱਗ ਦਾ ਲੜ ਖੋਲ੍ਹਿਆ, ਇਹਦੇ 'ਚ ਮਾਰ, ਤਾਂ ਕਿ ਪਤਾ ਲੱਗੇਗਾ ਮੇਰੇ ਕੋਲੋਂ ਪੈਸੇ ਲੁੱਟੇ ਗਏ। ਗੋਲੀ ਵੱਜੀ, ਗੋਲੀ ਮਾਰ ਦਿੱਤੀ ਉਹਨੇ। ਫਿਰ ਉਹਨੇ ਆਪਣੀ ਜੈਕਟ ਸੀ ਜਿਹੜੀ, ਕੋਟ ਵਗੈਰਾ ਪਾਇਆ, ਉਹ ਲਾਹਿਆ, ਕਹਿੰਦਾ ਦੋ ਚਾਰ ਗੋਲੀਆਂ ਇਹਦੇ ਵਿੱਚ ਦੀ ਲੰਘਾ ਦੇ। ਲੰਘਾ ਤੀਆਂ। ਅਖੀਰ ਨੂੰ ਉਹਨੇ ਆਪਣੀ ਉਹ ਕੰਬਲੀ ਲਾਹੀ, ਕਹਿੰਦਾ ਇੱਕ ਅੱਧੀ ਗੋਲੀ ਇਹਦੇ ਵਿੱਚ ਦੀ ਵੀ ਲੰਘਾ ਦੇ। ਤੇ ਉਹ ਲੁਟੇਰਾ ਕਹਿਣ ਲੱਗਾ, ਤੂੰ ਬੇਵਕੂਫ ਆ, ਜਿਹੜੀਆਂ ਪੰਜ ਗੋਲੀਆਂ ਸੀ ਉਹ ਇੱਕ ਪੱਗ ਵਿੱਚ ਤੇ ਜੈਕਟ ਵਿੱਚ ਦੀ ਲੰਘ ਗਈਆਂ, ਹੁਣ ਤੇ ਬੰਦੂਕ ਖਾਲੀ ਹੋ ਗਈ, ਹੁਣ ਤੂੰ ਮੈਨੂੰ ਜਾਣ ਦੇ। ਜਦੋਂ ਬੰਦੂਕ ਖਾਲੀ ਹੋਈ ਵੇਖੀ ਤੇ ਉਹ ਜਿਹੜਾ ਮਿਸਤਰੀ ਦਾ ਕੰਮ ਕਰਨ ਵਾਲਾ ਵੀਰ ਸੀ ਉਹ ਜੁਰਮਾਨਾ ਸੀ, ਪਰ ਉਹ ਬੰਦੂਕ ਵਾਲਾ ਉੱਦਾਂ ਕਮਜ਼ੋਰ ਸੀ, ਪਰ ਉਹ ਬੰਦੂਕ ਦੀ ਤਾਕਤ ਤੇ ਕੰਮ ਕਰ ਰਿਹਾ ਸੀ। ਤੇ ਉਹ ਮਿਸਤਰੀ ਵੀਰ ਕਹਿਣ ਲੱਗਾ, ਬਸ ਤੇਰੀ ਇਹ ਤਾਕਤ ਹੀ ਖਤਮ ਕਰਨੀ ਸੀ, ਇਹ ਗੋਲੀਆਂ ਤੇਰੀ ਤਾਕਤ ਸੀ। ਤੇ ਉਹਨੇ ਉਹਨੂੰ ਝਪੱਟ ਮਾਰ ਕੇ ਨਾਲੇ ਤਾਂ ਆਪਣਾ ਬੰਡਲ ਲੈ ਲਿਆ ਤੇ ਉਹ ਨਾਲੇ ਉਹ ਬੰਦੂਕ ਵਾਲੇ ਨੂੰ ਭਜਾ ਦਿੱਤਾ। ਉਹਨੇ ਸਮਝਾ ਦਿੱਤਾ ਕਿ ਜੇ ਕਦੇ ਤਾਕਤ ਜ਼ੋਰ ਪਾਵੇ, ਕੋਈ ਇੱਦਾਂ ਦਾ ਬੰਦਾ ਜ਼ੋਰ ਪਾਵੇ, ਤੇ ਫਿਰ ਆਪਣੀ ਬੁੱਧੀ ਨਾਲ ਤੁਸੀਂ ਤਾਕਤ ਨੂੰ ਹਰਾ ਸਕਦੇ ਹੋ। ਇਸ ਲਈ ਕੋਸ਼ਿਸ਼ ਕਰੋ, ਤਾਕਤ ਦੀ ਵਰਤੋਂ ਕਰੋ, ਪਰ ਬੁੱਧੀ ਦੀ ਵਰਤੋਂ ਨਾਲ ਨਾਲ ਜ਼ਰੂਰ ਕਰੋ। ਬੁੱਧੀ ਵੱਡੀਆਂ ਵੱਡੀਆਂ ਤਾਕਤਾਂ ਨੂੰ ਹਰਾ ਦਿੰਦੀ।